ਸਾਂਜੀ ਆ ਆਪਣੇ ਗਲੀ ਆ ਜਿਹੜੀ ਪਿੰਡੋਂ ਆਉਂਦੀ ਆ ਅੱਡੇ ਤੋਂ ਆਉਂਦੀ ਆ ਤੇ ਆ ਆਪਣਾ ਘਰ ਆ ਗਿਆ ਜੀ ਅਸਲ ਦੇ ਵਿੱਚ ਜਿਹੜਾ ਇਹ ਘਰਵਾ ਜੀ ਸੰਜੀ ਇਹ ਮੇਰਾ ਘਰ ਨਹੀਂ ਆ ਤੇ ਆਪਣੇ ਘਰ ਦੇ ਵਿੱਚ ਖਜੂਰ ਦਾ ਰੁੱਖ ਵਾ ਇਹ ਨਿਸ਼ਾਨੀ ਆ ਆਪਣੇ ਘਰ ਦੀ ਗੱਡੀ ਆ ਜਿਹਨੂੰ ਕਾਫੀ ਕਈ ਭਰਾ ਟਾਰਗੇਟ ਕਰ ਦਿੰਦੇ ਆ ਲੈ ਤੇ ਤੋਂ ਗੱਡੀ ਕਿੱਥੋਂ ਆਈ ਆ ਆ ਘਰਵਾ ਮੇਰਾ ਤੇ ਤੁਹਾਨੂੰ ਮੇਰੀ ਮਾਤਾ ਸਰਕਾਰੀ ਨੌਕਰੀ ਕਰਦੀ ਆ ਤੇ ਸਾਡਾ ਘਰ ਹਜੇ ਤੱਕ ਬਾਲਿਆਂ ਦੀਆਂ ਛੱਤਾਂ ਵਾ ਤੁਹਾਨੂੰ ਦਿਖਾਵਾਂਗਾ ਮੇਰੀ ਰਿਐਲਿਟੀ ਹਾਲ ਵਕਤ ਆ ਬਾਲਿਆਂ ਦੀ ਛੱਤਾਂ ਇੱਧਰ ਛੱਤਾਂ ਵੇਖਿਓ ਇਹਦੇ ਦੇਖੀ ਚੱਤਾ ਡਿੱਗ ਰਾਲੀਆਂ ਇਧਰਲੇ ਬੰਨਿਓ ਕੋ ਕੱਲ ਮੀ ਪਿਆਰ ਕਾਫੀ ਕਿਨਚ ਹੋਇਆ ਇਥੋਂ ਠੀਕ ਹੈ ਜੀ ਬਾਲ ਲੈਂਦੀਆਂ ਵਾ ਤੇ ਆ ਇਹਦੇ ਲੈਂਟਰ ਬਾਤ ਕਰਵਾ ਦੇ ਇਹ ਡਿੱਗਣ ਵਾਲੇ ਆ ਇਹਨੇ ਕਦੀ ਕਿਸ ਨੇ ਵਿਖਾਇਆ ਇਹ ਕੀ ਆ ਇਹ ਹੈ ਕੀ ਆ ਕਾਕਰੋਜਾ ਕਾਕਰੋਜਾ ਤੇਰੀ ਮੰਮੀ ਕਿਥੇ ਆ ਹਾਂਜੀ ਸਾਰੀ ਵੀਰਾਂ ਦਾ ਸਵਾਗਤ ਆ ਆਪਣੇ ਨਿਊ ਚੈਨਲ ਦੇ ਉੱਪਰ ਸੇਵਾ ਦੇ ਵਲੌਗ ਦੇ ਵਿੱਚ ਜਿਹਦੇ ਵਿੱਚ ਆਪਾਂ ਸੇਵਾ ਦੀਆਂ ਵੀਡੀਓ ਵਿਖਾਇਆ ਕਰਨੀਆਂ ਤੁਹਾਨੂੰ ਹਨਾ ਤੇ ਅੱਜ ਸੰਜੀ ਮੈਂ ਪਹਿਲੇ ਦਿਨ ਆਪਣਾ ਘਰ ਦਿਖਾਉਣ ਲੱਗਾ ਵਾਂ ਕਈ ਲੋਕ ਕਹਿੰਦੇ ਹੁੰਦੇ ਸੀਗੇ ਕਿ ਲੈ ਬਾਬਾ ਤੂੰ ਗੱਡੀ ਲੈ ਲਈ ਆ ਐ ਆ ਜੋ ਆ ਸਮਾਸ਼ ਵੀ ਦੀ ਗੱਡੀ ਐਡੀ ਤਗੜੀ ਆ ਪਰ ਅੱਜ ਮੈਂ ਪਹਿਲੇ ਦਿਨ ਤੁਹਾਨੂੰ ਆਪਣਾ ਘਰ ਵਿਖਾਉਣ ਲੱਗਾ ਹਾਂ ਘਰ ਵਿਖਾਉਂਗਾ ਵੀ ਉਹ ਕਿੱਡਾ ਤਗੜਾ ਆ ਆਜੋ ਬਨੇਰਿਓ ਵੀਡੀਓ ਦੇ ਵਿੱਚ ਸਾਂਜੀ ਆ ਆਪਣੇ ਗਲੀ ਆ ਜਿਹੜੀ ਪਿੰਡੋਂ ਆਉਂਦੀ ਆ ਅੱਡੇ ਤੋਂ ਆਉਂਦੀ ਆ ਤੇ ਆ ਆਪਣਾ ਘਰ ਆ ਗਿਆ ਜੀ ਠੀਕ ਹੈ ਜੀ ਕਮਰਾ ਘਰ ਦਿਖਾਉਣਾ ਤੁਹਾਨੂੰ ਅੰਦਰੋਂ ਦਿਖਾਉਣਾ ਪਰ ਅਸਲ ਦੇ ਵਿੱਚ ਜਿਹੜਾ ਇਹ ਘਰ ਵਾ ਜੀ ਸਾਂਜੀ ਇਹ ਮੇਰਾ ਘਰ ਨਹੀਂ ਆ ਇਹ ਮੇਰੇ ਤਾਏ ਪਰਵਾਜੀ ਦਾ ਘਰ ਆ ਮੇਰੇ ਮਨਜੀਤ ਵੀਰ ਤਾਏ ਜਿਹਦਾ ਬੇਟਾ ਜਿਹੜਾ ਉਹਨਾਂ ਦਾ ਘਰ ਵਾ ਤੇ ਆਪਣੇ ਘਰ ਦੇ ਵਿੱਚ ਖਜੂਰ ਦਾ ਰੁੱਖ ਵਾ ਇਹ ਨਿਸ਼ਾਨੀ ਆਪਣੇ ਘਰ ਦੀ ਤੇ 25 ਸਾਲ ਹੋ ਗਏ ਇਸ ਖਜੂਰ ਦੇ ਰੁੱਖ ਨੂੰ ਮੇਰੇ ਤਾਇ ਜੀ ਦੇ ਬੇਟੇ ਨੇ ਲਾਇਆ ਸੀਗਾ ਤੇ ਸਾਡੇ ਪਿੰਡ ਦੇ ਵਿੱਚ ਦੋ ਹੀ ਖਜੂਰਾ ਵਾ ਇੱਕ ਖਜੂਰ ਮਾਈ ਦੇ ਡੇਰੇ ਦੇ ਵਿੱਚ ਆ ਤੇ ਦੂਜੀ ਖਜੂਰ ਆਪਣੇ ਘਰ ਦੇ ਵਿੱਚ ਆ ਇਹ 2001 ਦੇ ਵਿੱਚ ਮੇਰੇ ਤਾਇ ਜੀ ਦਾ ਬੇਟਾ ਲੱਗ ਗਿਆ ਸੀਗਾ ਤੇ ਜਿਹੜਾ ਆ ਘਰ ਵਾ ਇਹ ਮੇਰੇ ਤਾਇ ਜੀ ਦਾ ਘਰ ਵਾ ਮੇਰਾ ਘਰ ਵਾ ਜਿਹੜਾ ਉਹ ਅੰਦਰ ਬਾਤ ਤੁਹਾਨੂੰ ਦਿਖਾਉਣਾ ਵਾ ਤੇ ਆ ਗੱਡੀ ਆ ਜਿਹਨੂੰ ਕਾਫੀ ਕਈ ਭਰਾ ਟਾਰਗੇਟ ਕਰ ਦਿੰਦੇ ਆ ਲੈ ਤੇ ਤੋਂ ਗੱਡੀ ਕਿੱਥੋਂ ਆਈ ਆ ਐ ਆ ਜੋ ਆ ਸੰਜੀ ਹਾਂ ਤੁਹਾਨੂੰ ਸਾਰੀ ਸਟੋਰੀ ਦੱਸੂਗਾ ਕਿ ਪਰ ਆ ਤੁਹਾਨੂੰ ਆਪਣਾ ਘਰ ਦਿਖਾਉਣਾ ਮੈਂ ਆ ਸਾਡਾ ਅਸਲ ਚ ਮੇਰਾ ਜਿਹੜਾ ਆਪਣਾ ਘਰ ਆ ਘਰ ਵਾ ਤੇ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਵਾ ਇਹ ਘਰ ਦੇ ਵਿੱਚ ਜਾਮਨੂ ਦਾ ਬੂਟਾ ਇੱਕ ਇੱਕ ਸੰਜਨੇ ਦਾ ਵਾ ਠੀਕ ਹੈ ਜੀ ਆ ਆ ਦੂਜਾ ਨਾਰਾਂ ਦਾ ਵਾ ਤੇ ਆ ਘਰ ਵਾ ਮੇਰਾ ਤੇ ਤੁਹਾਨੂੰ ਸੱਚ ਦੱਸਾਂ ਕਿ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਮੇਰੀ ਮਾਤਾ ਸਰਕਾਰੀ ਨੌਕਰੀ ਕਰਦੀ ਆ ਤੇ ਸਾਡਾ ਘਰ ਹਜੇ ਤੱਕ ਬਾਲਿਆਂ ਦੀ ਛੱਤਾਵਾਂ ਤੁਹਾਨੂੰ ਦਿਖਾਣਾ ਕੋਮਲ ਹਾਂਜੀ ਸੁੱਤੀਆਂ ਆਜੋ ਆ ਬੁਆ ਖੁੱਲੀ ਮੜਿਆ ਜਾ ਮੈਂ ਇੱਕ ਵਲੌਗ ਬਣਾਉਂਦੇ ਆ ਚੈਨਲ ਕਰੀ ਆ ਸنگਜੀ ਸਾਡਾ ਘਰ ਵਾ ਬਾਲਿਆਂ ਦੀ ਛੱਤਾਵਾਂ ਇੱਧਰ ਦੇਖ ਲਓ ਤੇ ਕੋਮਲ ਚੁੰਨੀਆਂ ਵੀ ਇਹ ਛੱਤਾ ਹਾਂਜੀ ਕਿੰਨਿਆਂ ਕੋ ਵਧੇ ਚੁੰਨੀਆਂ ਇਹ ਸਾਡੀ ਕੋਮਲ ਆ ਜਿਹੜੀ ਭੈਣ ਗਿੰਦਰ ਜਿਹੜੀ ਇਥੇ ਆਸ਼ਰਮ ਚ ਸੇਵਾ ਕਰਦੀ ਉਹਦੀ ਬੇਟੀ ਆ ਤੇ ਸنگਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਮੇਰੇ ਸਾਬਨਾ ਪਹਿਲਾ ਘਰ ਹੋਗਾ ਸਾਡੇ ਪਿੰਡ ਦੇ ਵਿੱਚ ਕਿ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਵੀ ਜਿਹੜਾ ਸਾਡਾ ਜਿਹੜਾ ਘਰ ਵਾ ਉਹਦੀਆਂ ਛੱਤਾਂ ਜਿਹੜੀਆਂ ਵਾ ਬਾਲੀਆਂ ਦੀਆਂ ਵਾ ਮੈਂ ਕਿਸੇ ਤੋਂ ਸੇਵਾ ਦੀ سپورਟ ਵਾਸਤੇ ਵੀਡੀਓ ਨਹੀਂ ਬਣਾ ਰਿਹਾ ਮੈਂ ਵੈਸੇ ਅੱਜ ਤੋਂ ਹੁਣ ਇਸ ਚੈਨਲ ਤੇ ਆਪਣੇ ਵਲੌਗ ਬਣਾਇਆ ਕਰਨੇ ਆ ਸੇਵਾ ਦੇ ਤੇ ਆਪਣੀ ਮੈਂ ਰਿਐਲਿਟੀ ਵੀ ਦਿਖਾਵਾਂਗਾ ਮੇਰੀ ਰਿਐਲਿਟੀ ਆ ਵਾ ਆ ਬਾਲੀਆਂ ਨੇ ਛੱਤਾਂ ਇੱਧਰ ਛੱਤਾਂ ਵੇਖਿਓ ਇੱਧਰ ਦੇਖਿਓ ਛੱਤਾਂ ਡਿੱਗ ਰਾਲੀਆਂ ਇੱਧਰਲੇ ਬੰਨਿਓ ਤੇ ਪਰ ਮੈਂ ਆਪਣੇ ਤਾਏ ਦੇ ਪਰਿਵਾਰ ਦੇ ਘਰ ਦੇ ਵਿੱਚ ਰਹਿ ਰਿਹਾ ਵਾਂ ਤੇ ਜੇ ਮੈਂ ਗੱਡੀ ਲੈ ਸਕਦਾ ਵਾਂ ਤੇ ਜੇ ਮੈਂ ਚਾਹਾਂ ਜੇ ਪੈਸਾ ਹੀ ਖਾਣਾ ਵਾ ਤੇ ਇੱਥੇ ਕੋਠੀ ਵੀ ਪਾ ਸਕਦਾ ਹਾਂ ਆ ਤੁਹਾਨੂੰ ਦਿਖਾਉਣਾ ਆ ਸਟੋਰ ਵਾ ਠੀਕ ਹੈ ਜੀ ਸਟੋਰ ਦੀਆਂ ਜਿਹੜੀਆਂ ਛੱਤਾਂ ਆ ਇਹ ਦੇਖ ਲਿਓ ਆ ਜਿਹੜੇ ਕੰਬਲੇ ਇਹ ਆਰਸ਼ਮ ਦੇ ਕੰਬਲੇ ਆਪਣੇ ਆ ਵੇਖੋ ਕੱਲ ਮੀਂਹ ਪਿਆ ਤੇ ਕਾਫੀ ਕਿੰਨਾ ਝੋਇਆ ਇੱਥੋਂ ਠੀਕ ਹੈ ਜੀ ਕਿਉਂਕਿ ਮਿੱਟੀ ਮਾਟੀ ਤੇ ਬਹੁਤ ਪਾਈ ਦੀ ਪਰ ਫਿਰ ਵੀ ਇਹ ਚੋણો ਨਹੀਂ ਹਟਦਾ ਆ ਜਿਹੜੇ ਆਰਸ਼ਮ ਦੇ ਕੰਬਲੇ ਉਹ ਲਿਆ ਕੇ ਰੱਖਿਆ ਇੱਥੇ ਕਿਉਂਕਿ ਉੱਥੇ ਆਪਣੇ ਕੋਲ ਜਗ੍ਹਾ ਘੱਟ ਹੁੰਦੀ ਆ ਤੇ ਆ ਤੁਹਾਨੂੰ ਹੁਣ ਅਗਲੇ ਬੰਨੇ ਲੈ ਕੇ ਚੱਲਦਾ ਵਾਂ ਅਗਲੇ ਬੰਨੇ ਆ ਸਾਡੇ ਆਗੇ ਆ ਬਾਥਰੂਮ ਵਾਥੂ ਮੇਂ ਦੀਆਂ ਮੈتن ਕੰਦਾ ਦਿਖਾਉਂਦਾ ਕੋਈ ਇਹ ਨਾ ਕੋਈ ਵੀਰ ਭਰਾ ਕੋਈ ਇਹ ਨਾ ਕਵੇ ਕਿ ਮੈਂ ਸੇਵਾ ਨਹੀਂ ਮੰਗ ਰਿਹਾ ਮੈਂ ਅਸਲੀਅਤ ਦਿਖਾ ਰਿਹਾ ਆਪਣੇ ਘਰ ਦੀ ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ ਠੀਕ ਹੈ ਜੀ ਤੇ ਜੇ ਪੈਸੇ ਹੀ ਖਾਣਾ ਹੋਵੇ ਤੇ ਆ ਜਿਹੜੀਆਂ ਕੰਦਾ ਵਾਂ ਇਹ ਮੈਂ ਹਾਂ ਇੱਥੇ ਬਹੁਤ ਕੁਝ ਬਣਾ ਸਕਦਾ ਹਾਂ ਘਰ ਬਹੁਤ ਸੋਹਣਾ ਬਣਾ ਸਕਦਾ ਪਰ ਲੋਕਾਂ ਨੂੰ ਸਾਡੀ ਮੇਰੀ ਗੱਡੀ ਦਿਸਦੀ ਆ ਵੀ ਠੀਕ ਹੈ ਨੇ ਇੱਕ ਨਾ ਕੱਲ ਪਰਸੋਂ ਸਾਡੇ ਪਿੰਡ ਕੋਈ ਵੀਰ ਆਇਆ ਸੀਗਾ ਉਹ ਵੀ ਸੰਸਤਾ ਵਾਲੇ ਆ ਤੇ ਉਹ ਕਹਿੰਦਾ ਕਿ ਮੈਨੂੰ ਕਿਸ ਨੇ ਕਿਹਾ ਵਾ ਕਿ ਬਾਬਾ ਵੇਲਾ ਤੂੰ ਵੀ ਸੰਸਤਾ ਚਲਾਉਣਾ ਮੈਂ ਤੇ ਤੂੰ ਮੋਟਰਸਾਈਕਲ ਹੀ ਫਿਰਦਾ ਹਾਂ ਹੈਨਾ ਤੇ ਪਰ ਵੇਲਾ ਆ ਜਿਹੜਾ ਬੰਦਾ ਵਾ ਮੇਰਾ ਨਾਮ ਲਿਆ ਇਹ ਵੀ ਸੰਸਤਾ ਚਲਾਉਂਦਾ ਤੇ ਇਨੇ ਜੇ ਕਿਤੇ ਦੁਕਾਨ ਤੇ ਵੀ ਜਾਣਾ ਹੁੰਦਾ ਤੇ ਉਹ ਗੱਡੀ ਤੇ ਜਾਂਦਾ ਵਾ ਚਲੋ ਆ ਸੰਜੀ ਗੱਡੀ ਲਈ ਆ ਮੰਮੀ ਨੇ ਨੌਕਰੀ ਕੀਤੀ ਆ ਠੀਕ ਹੈ ਸਰਕਾਰ ਦੇ ਭਾਂਡੇ ਮਾਂਜਿਆ 20-25 ਸਾਲ ਤੇ ਉਹਦਾ ਜੋ ਬਕਾਇਆ ਮਿਲ ਉਹਦੀ ਗੱਡੀ ਲਈ ਠੀਕ ਹੈ ਜੀ ਪਰ ਕਦੀ ਕਿਸੇ ਨੇ ਇਹ ਥੋੜੀ ਦੱਸਿਆ ਵਾ ਕਿ ਇਹ ਵੀਰ ਦਾ ਜਿਹੜਾ ਘਰ ਵਾ ਜਿਹੜਾ ਘਰ ਵਾ ਇਹਦੀਆਂ ਛੱਤਾਂ ਬਾਲ ਲੈਂਦੀਆਂ ਵਾ ਤੇ ਆ ਇਹਦੇ ਲੈਂਟਰ ਬਾਤਕਮਾ ਦੇ ਇਹ ਡਿੱਗਣ ਵਾਲੇ ਆ ਇਹਨੇ ਕਦੀ ਕਿਸ ਨੇ ਨਹੀਂ ਲਖਾਇਆ ਜੇ ਮੈਂ ਚਾਹੁੰਦਾ ਮम्मी ਕਹਿੰਦੀ ਸੀ ਵੀ ਆਪਾਂ ਆਪਣਾ ਨਾ ਘਰ ਬਣਾ ਲਈਏ ਤੇ ਮੈਂ ਕਿਹਾ ਮम्मी ਮੈਂ ਘਰ ਨਹੀਂ ਬਣਾਉਣਾ ਮੈਨੂੰ ਘਰ ਦੀ ਨਹੀਂ ਲੋੜ ਮੈਂ ਗੱਡੀ ਚਾਹੀਦੀ ਆ ਮੈਨੂੰ ਕਿਉਂਕਿ ਸੇਵਾ ਦੇ ਵਿੱਚ ਇੱਧਰ ਉੱਧਰ ਜਾਣਾ ਪੈਂਦਾ ਵਾ ਜੇ ਮੈਂ ਸੱਚ ਦੱਸਾਂ ਸੰਜੀ ਹਾਂ ਗੱਡੀ ਬੇਰੀ ਥੋੜੀਆਂ ਇੱਕ ਦੋ ਕਿਸ਼ਤਾਂ ਛੋਟ ਵਾ ਜਿਹੜਾ ਕਰਕੇ ਹੁਣ ਗੱਡੀ ਨਾ ਉਹ ਜਿਹੜੀ ਆ ਦਿੱਕਤ ਉਹ ਕੰਪਨੀ ਵਾਲਿਓ ਜਿਹੜੇ ਹੁੰਦੇ ਬੈਂਕ ਵਾਲਿਓ ਉਹ ਪੈਂਦੇ ਆ ਜਿਹੜਾ ਕਿ ਹੁਣ ਮੈਂ ਗੱਡੀ ਢੱਕੀ ਆ ਵੀ ਮੈਂ ਹੁਣ ਕਿਸਤਾ ਇਹਦੀਆਂ ਤਾਰਕੇ ਤੇ ਗੱਡੀ ਫਰੀ ਕਰਾ ਲਵਾਂ ਤੇ ਉਹ ਕੱਲ ਹੁਣ ਮੈਂ ਮਰੀਜ਼ ਇਸੇ ਕਰਕੇ ਨਹੀਂ ਲੈਣ ਗਿਆ ਕਿ ਮੇਰੇ ਕੋਲ ਗੱਡੀ ਨਹੀਂ ਸੈਗੀ ਜਿਹੜੇ ਵੀ ਰਿਕਮੈਂਡ ਕਰਦੇ ਆ ਵੀ ਇਹਦੇ ਕੋਲ ਗੱਡੀ ਇਦਾਂ ਉਦਾਂ ਉਹਨਾਂ ਨੂੰ ਵੀਰਾਂ ਨੂੰ ਹੁਣ ਮੈਂ ਬੇਨਤੀ ਆ ਕਿ ਵੀ ਜੀ ਕੱਲ ਦੀ ਮੇਰੇ ਤੋਂ ਗੱਡੀ ਨਹੀਂ ਹੈਗੀ ਤੇ ਤੁਸੀਂ ਹੱਥ ਜੋੜ ਕੇ ਬੇਨਤੀ ਕਿ ਤੁਸੀਂ ਗੱਡੀ ਪ੍ਰੋਵਾਈਡ ਕਰਾ ਸਕਦੇ ਜੀ ਠੀਕ ਹੈ ਜੀ ਆ ਆਪਣੀ ਅਸ਼ਟਾ ਸੰਧੀ ਤੇ ਆ ਹੁਣ ਮੇਰੇ ਘਰ ਦਾ ਦੂਜਾ ਦੂਜਾ ਗੇਟ ਵੱਤੋਂ ਉਹ ਗੇਟ ਤੋਂ ਲੰਘਾਂ ਪ੍ਰਭਾਜਾ ਗੱ ਅੱਜ ਆਪਾਂ ਨਾ ਸੰਗਤ ਨੂੰ ਆਪਣਾ ਘਰ ਬਣਾਈਏ ਠੀਕ ਆ ਆ ਤੇ ਇਸ ਘਰ ਜਿਹੜੇ ਆ ਆ ਤੁਹਾਨੂੰ ਦੱਸਣਾ ਵਾ ਆ ਘਰ ਤੋਂ ਬਾਹਰ ਦਾ ਜਿਹੜਾ ਦੂਜਾ ਗੇਟ ਵਾ ਸਾਡਾ ਉਹ ਵਾ ਆ ਆ ਮਗਰਲੇ ਬੰਨੇ ਆਪਣੀ ਘਰ ਦੇ ਮਗਰਲੇ ਬੰਨੇ ਆਪਣੀ ਜਗ੍ਹਾ ਵਾ ਠੀਕ ਐ ਸੰਜੀ ਇੱਥੇ ਆਵੇ ਹੁਣ ਮੈਂ ਮਿੱਟੀ ਸਟਾਰਨ ਲੱਗਾ ਵਾ ਇਹ ਮੇਰੇ ਤਾਇ ਪਰਿਵਾਰਾਂ ਦੀ ਸਾਡੇ ਇਕੱਠਿਆਂ ਦੀ ਜਗ੍ਹਾ ਉਹ ਉੱਥੋਂ ਤੱਕ ਜਗ੍ਹਾ ਵਾ ਆ ਜਿਹੜਾ ਤੁਹਾਨੂੰ ਦੇਖਦਾ ਨਾ ਵੀ ਆ ਜਿਹੜੇ ਘਰ ਤਾਂ ਕਰਾ ਉਹ ਜਿਹੜੀ ਕੰਧ ਹੋਈ ਆ ਕੱਚੀ ਆ ਜਿਹੜੀ ਇੱਟਾਂ ਦੀ ਕੰਧ ਹੋਈ ਜਿਹੜੀ ਇੱਥੇ ਤੱਕ ਆਪਣੀ ਜਗਾ ਵਾਏ ਠੀਕ ਹੈ ਜੀ ਤੇ ਇੱਥੇ ਮੇਰਾ ਇਰਾਦਾ ਵਾ ਕੇ ਆਸ਼ਮ ਵਾਸਤੇ ਆ ਇੱਥੇ ਆਪਾਂ ਸਬਜ਼ੀਆਂ ਲਵਾਈਏ ਤੇ ਇਹਦੀ ਚਾਰਦਵਾਰੀ ਕਰਕੇ ਤੇ ਇੱਥੇ ਸਬਜ਼ੀਆਂ ਲਵਾਉਣੀਆਂ ਵਾ ਕਿਉਂਕਿ ਆ ਜਿਹੜੀ ਇੱਥੇ ਸਬਜ਼ੀ ਲੱਗੀ ਹੋਗੀ ਇੱਥੇ ਜਿਹੜੇ ਆਪਣੇ ਆਸ਼ਮ ਦੇ ਵਿੱਚ ਭਗਤ ਰਹਿੰਦੇ ਆ ਉਹ ਖਾਣਗੇ ਜੀ ਠੀਕ ਹੈ ਜੀ ਕਿਉਂਕਿ ਸਾਡੀ ਨਾ ਸਬਜੀ ਬਹੁਤ ਲੱਗਦੀ ਆ ਸਾਨੂੰ ਬਹੁਤ ਸਬਜੀ ਦਾ ਖਰਚਾ ਦੇਣਾ ਪੈਂਦਾ ਵਾ ਹੁਣ ਇੱਕ ਮੈਂ ਵੀਰ ਲੱਭ ਰਿਹਾ ਵਾਂ ਜਿਹੜਾ ਆਪੇ ਗਜਾ ਵੀ ਕਰੇ ਆ ਦੁੱਧ ਦੀ ਗਜਾ ਵੀ ਕਰੇ ਮੈਂ ਆਪਣੇ ਗਵਾਂਢ ਪਿੰਡੋਂ ਗਜਾ ਕਰਾਉਂਗਾ ਠੱਠ ਠਿੱਕੇ ਕਿਡੀਆਂ ਪਿੰਡ ਤੋਂ ਤੇ ਜਿਹਨੇ ਗਜਾ ਕਰ ਲੇ ਸਿਹਰੇ ਸਿਹਰੇ 8 ਦਾ ਕਿਲੋ ਦੀ ਉਸ ਤੋਂ ਬਾਅਦ ਆਪਾਂ ਉਸ ਵੀਰ ਤੋਂ ਸਬਜੀ ਦੀ ਸਾਂਭ ਸੰਭਾਲ ਕਰਾਵਾਂਗੇ ਹਾਂ ਹਾਂ ਓਏ ਤੇਰਾ ਭਲਾ ਦੇ ਪੀ ਆਏ ਓ ਦੇਖੋ ਹਾਏ ਕੀ ਆ ਓ ਦੇਖ ਓ ਇਹ ਕੀ ਓਏ ਏਗੀ ਗੱਗਾ ਫੜਾ ਨੂੰ ਫੜੀ ਹਾਂ ਫੜੀ ਹਾਂ ਫੜੀ ਫੜੀ ਨੂੰ ਫੜੀ ਪੱਬੂ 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 ਨਹੀਂ ਡਰਦਾ ਨਹੀਂ ਡਰਦਾ ਗੰਦਾ ਡਰੀਦਾ ਨਹੀਂ ਹੁੰਦਾ ਤੇ ਇਹ ਸੰਜੀ ਇੱਥੇ ਹੁਣ ਆਪਾਂ ਨਾ ਲਾਵਾਂਗੇ ਇੱਥੇ ਸਬਜ਼ੀਆਂ ਸੁੱਜੀਆਂ ਲਾਵਾਂਗੇ ਆਛਪੇਦੇ ਆ ਇਸਪੇਦੇ ਮੈਂ ਅੱਜ ਤੋਂ 4-5 ਸਾਲ ਪਹਿਲਾਂ ਲਾਏ ਸੀਗੇ ਹੁਣ ਇਸਪੇਦੇ ਕਾਫੀ ਹੋ ਗਏ ਆ 8-10 ਸਪੇਦੇ ਸੀ 4-5 ਸਪੇਦੇ ਆਪਾਂ ਇਥੋਂ ਵੱਢ ਕੇ ਆਵੇ ਜਿਵੇਂ ਆ ਵੱਡੇ ਆ ਇਸਪੇਦਾ ਠੀਕ ਈ ਇਹ ਵੱਡੇ ਕੇ ਸਾਰੇ ਆਪਾਂ ਨਾ ਆਸ਼ਮ ਲੈ ਗਏ ਆ ਤੇ ਉੱਥੇ ਬਾਲਣ ਬਾਲਿਆ ਹੁਣ ਇੱਥੇ ਆਪਾਂ ਰੁੱਖ ਲਾਵਾਂਗੇ ਉਹ ਰੁੱਖ ਲਾਵਾਂਗੇ ਜਿਨ੍ਹਾਂ ਦੀ ਨਾ ਛਾਂਗ ਜ਼ਿਆਦਾ ਹੋਵੇ ਤੇ ਮੈਨੂੰ ਸੁਝਾ ਦੇਓ ਕਿ ਕਿਹੜੇ ਕਿਹੜੇ ਰੁੱਖ ਜਿਹੜੇ ਛੇਤੀ ਹੋ ਸਕਦੇ ਆ ਤੇ ਜਿਨ੍ਹਾਂ ਦਾ ਛਾਂਗ ਜ਼ਿਆਦਾ ਹੋਵੇ ਕਿਉਂਕਿ ਆਪਾਂ ਇੱਥੇ ਰੁੱਖ ਲਾ ਕੇ ਤੇ ਉਹਨਾਂ ਦਾ ਜਿਹੜਾ ਬਾਲਣ ਹੋਇਆ ਕਰੂਗਾ ਛਾਂਗਿਆ ਕਰਨਾ ਵੱਡਿਆ ਨਹੀਂ ਕਰਨਾ ਉਹ ਬਾਲਣ ਆਪਾਂ ਇਸੰਦਰ ਵਿੱਚ ਲੈ ਕੇ ਜਾਇਆ ਕਰਾਂਗੇ ਹਾਂ ਹਾਂ ਬੋਤੈ ਕੋਣ ਜਾਣਦਿਆ ਕੋਣ ਜਾਣਦਿਆ ਕਿਹੜਾ ਭਲੇ ਕਿੱਥੇ ਕਿੱਥੇ ਵੇਖਿਆ ਜਾਂ ਵੇਖਿਆ ਵੇਖਿਆ ਇਹ ਕੀ ਆ ਇਹ ਹੈ ਕੀ ਆ ਕੱਕਰੋਜ ਕੱਕਰੋਜ ਆ ਇਹਦੀ ਮੰਮੀ ਕਿੱਥੇ ਆ? ਇਹਦੀ ਮੰਮ ਉਹ ਇਹਦੀ ਮੰਮੀ ਆ। ਕਿਹੜੀ ਆ? ਕਿਹੜੀ ਮੰਮੀ ਬੁਖਾਈ ਦੀ? ਦਿਖਾ ਨਹੀਂ। ਦਿਖਾ ਦਿਖਾ ਦੇ ਦੇ ਤੂੰ ਦਿਖਾਏਂਗੀ ਤੈਨੂੰ। ਹਾਂ? ਉਹ ਚੱਲਵੇ ਆਪਣੇ ਘਰ। ਕੌਣ ਚੱਲੇਗਾ ਆਪਣੇ ਘਰੇ? ਆ ਵੀਰੇ ਮੰਮੀ। ਇਹਦੀ ਮੰਮੀ ਆਵਾ? ਅੱਛਾ। ਠੀਕ ਆ। ਤੇਰਾ ਪਪਾ ਕਿੱਥੇ ਆ? ਇਹ ਕੋਈ। ਭਾਈ ਇਹਦਾ ਪਪਾ ਹੀ ਉਹ। ਆ ਵੀਰ ਅਮੀ ਘਰ ਚ ਜਾਵੇ। ਕਿੱਥੇ ਘਰੇ? ਓਏ। ਤੂੰ ਕਾਹਵੇਂ ਵੱਡਾ। ਹਾਂ ਵੱਡਾ ਵੀ ਹੈਗਾ ਹੀ। ਕਿਰੋਚਲਾ ਪੱਕੇ ਚਲੀ ਤੇ ਸੋਹਣੀ ਇਹ ਆਪਣੀ ਜਗਾ ਵਾ ਤੇ ਹੁਣ ਤੁਹਾਨੂੰ ਜਿਹੜੀ ਸਾਨੂੰ ਨਾ ਗਲੀ ਲੱਗਦੀ ਆ ਆ ਗਲੀ ਲੱਗਦੀ ਆ ਸਾਨੂੰ ਅਸਲ ਦੇ ਵਿੱਚ ਜਿਹੜਾ ਮੇਰਾ ਘਰ ਵਾ ਇਹ ਆ ਮੇਰਾ ਬੂਹਾ ਵਾ ਤੇ ਆ ਜਿਹੜੀ ਨਾਲੀ ਤੇ ਨਾਲ ਆ ਪਿਆ ਤੇ ਉਹ ਗਲੀ ਲੱਗਦੀ ਸਾਨੂੰ ਇਹ ਨਾਲੀ ਮਹਾ ਕਿਤੇ ਸਰਪੰਚ ਨਾਲ ਲੜ-ਲੁੜ ਕੇ ਬਣਵਾਈ ਸੀ ਤੇ ਇਹ ਸੰਧੀ ਮੇਰਾ ਘਰ ਵਾ ਤੇ ਮੈਂ ਦੁਬਾਰਾ ਦੱਸ ਦਵਾ ਕਿ ਹਰ ਕਿਸ ਨੂੰ ਗੱਡੀ ਦਿਸਦੀ ਆ ਠੀਕ ਹੈ ਜੀ ਚਲੋ ਧੰਨਵਾਦ ਨਿੰਦਾ ਕਰੇ ਸੋ ਮਰਾ ਮੀਤ ਮੈਨੂੰ ਦੁੱਖ ਨਹੀਂ ਆ ਕੋਈ ਖੁਸ਼ੀ ਆ ਕਿ ਆਪਣੀ ਨਿੰਦਾ ਕਰਦੇ ਭਾਵਤ ਹੁੰਦੇ ਆ ਪਰ ਮੈਂ ਤੁਹਾਨੂੰ ਦੱਸ ਦਵਾ ਕਿ ਇਹ ਘਰ ਕਦੀ ਕਿਸੇ ਨੇ ਅਜੇ ਤੱਕ ਕਮੈਂਟਾਂ ਦੇ ਵਿੱਚ ਕਿਹਾ ਹੋਵੇ ਕਿ ਇਹ ਵੀਰ ਦਾ ਘਰ ਵਾ ਜਿਹੜਾ ਉਹ ਬਾਲਿਆਂ ਤੇ ਆ ਠੀਕ ਹੈ ਜੀ ਕਦੀ ਕਿਸੇ ਨੇ ਇਸ ਘਰ ਦੀ ਫੋਟੋ ਪਾਈ ਹੋਵੇ ਕਿ ਹਰ ਕੋਈ ਗੱਡੀ ਦਾ ਕਹਿੰਦਾ ਲੈ ਗੱਡੀ ਰੱਖ ਲਿਆ ਇਦਾਂ ਉਦਾਂ ਕਰ ਲਿਆ ਵਾ ਠੀਕ ਹੈ ਜੀ ਮੇਰੇ ਪਿੰਡੋਂ ਸਾਂਜੀ 4 6 7 ਸੈਕਟਰੀ ਹੋਏ ਮੇਰੇ ਡੇਰੇ ਦਾ ਪੰਚਾਇਤ ਸੈਕਟਰੀ ਸੀਗੇ ਬਾਤ ਚਲੋ ਉਹਨਾਂ ਡੱਥ ਹੋ ਗਈ ਮੇਰੇ ਪਿੰਡੋਂ 6 7 ਸੈਕਟਰੀ ਹੋਏ ਆ ਹਰ ਕਿਹੇ ਸੈਕਟਰੀ ਦੇ ਕੋਲ ਗੱਡੀ ਆ ਠੀਕ ਹੈ ਜੀ ਕਿਸੇ ਕੋਲ ਵੱਡੀ ਆ ਕਿਸੇ ਕੋਲ ਛੋਟੀ ਆ ਪਰ ਸਾਰੇ ਮਿੰਨੋ ਕਹਿੰਦੇ ਆ ਕਿ ਤੇਰੇ ਕੋਲ ਗੱਡੀ ਆ ਤੇ ਤੇਰੇ ਕੋਲ ਐਂਦਾ ਤੇਰੇ ਕੋਲ ਉਦਾਂ ਵਾ ਹਨਾ ਤੇ ਸੋ ਕਦੀ ਕਿਸੇ ਨੇ ਇਹ ਨਹੀਂ ਵਿਖਾਇਆ ਕਿ ਜਿਹੜਾ ਇਹਦਾ ਵੀਰ ਦਾ ਘਰ ਵਾ ਉਹ ਬਾਲਿਆਂ ਦੇ ਉੱਪਰ ਆ ਚਲੋ ਵਾਈਗੁਰ ਮੇਰ ਕਰੇ ਜਿਹੜੇ ਬਾਲਿਆਂ ਦੀ ਸਿੱਤਾਂ ਹੈ ਵੀ ਕਿਤੇ ਬਦਲਾਂਗੇ ਪਰ ਫਿਲਹਾਲ ਮੇਰਾ ਸਰਦਾ ਵਾ ਕਿ ਮੈਂ ਆਪਣੇ ਤਾਜ ਦੇ ਘਰ ਦੇ ਵਿੱਚ ਰਹਿਣਾ ਵਾ ਤੇ ਉੱਥੇ ਆਪਣਾ ਹੁੰਦਾ ਵਾ ਰਹਿਣ ਸਿਰਾ ਉੱਥੇ ਆਪਣਾ ਆ ਮੇਰੀ ਛੋਟੀ ਕੁੜੀਆ ਵਾ ਗੱਗਾ ਤੇ ਚਲੋ ਮੈਂ ਨਾ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸੰਜੀ ਆਪਾਂ ਸਾਰੇ ਬਲੌਗ ਵੇਨੇ ਆ ਕੋਈ ਬਲੌਗ ਪਾਉਂਦਾ ਵਾ ਕਿਚਨ ਦਾ ਬਲੌਗ ਪਾਉਂਦਾ ਵਾ ਕੋਈ ਘੁੰਮਣ ਫਿਰਨ ਦਾ ਬਲੌਗ ਪਾਉਂਦਾ ਵਾ ਕੋਈ ਮਾਲਕ ਆਪਣੇ ਪਰਿਵਾਰਕ ਵਲੌਗ ਪਾਉਂਦਾ ਹਨ ਹਰ ਕਿਸੇ ਦੇ ਵਲੌਗਰ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਜੀ ਅੱਜ ਤੋਂ ਇਸ ਚੈਨਲ ਦੇ ਉੱਪਰ ਆਪਾਂ ਸੇਵਾ ਦੇ ਵਲੌਗ ਪਾਇਆ ਕਰਨੇ ਆ ਕਿਸੇ ਭਗਤ ਨੂੰ ਕਿੱਥੋਂ ਲੈ ਕੇ ਆਏ ਆ ਉਹਨਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਸੁਣਾਇਆ ਕਰਾਂਗੇ ਉਹਨਾਂ ਦੇ ਦੁੱਖ ਦੱਸਣਾਇਆ ਕਰਾਂਗੇ ਕਿੱਥੋਂ ਆਪਾਂ ਰੈਸਕਿਊ ਕਰਨ ਜਾ ਰਹੇ ਆ ਉਹ ਸਾਰਾ ਤੁਹਾਨੂੰ ਦਿਖਾਇਆ ਕਰਾਂਗੇ ਜਿਹੜਾ ਮੇਨ ਚੈਨਲ ਆ ਉੱਤੇ ਤੇ ਚਲੋ ਆਪਾਂ ਵੀਡੀਓ ਮੇਨ ਮੇਨ ਪਾਉਣੀਆਂ ਹੀ ਆ ਪਰ ਉਸ ਤੋਂ ਪਿੱਛੇ ਜੋ ਮਿਹਨਤ ਲੱਗਦੀ ਆ ਕਿਦਾਂ ਭਗਤਾਂ ਨੂੰ ਨਵਾਈਦਾ ਵਾ ਕਿਦਾਂ ਦੁਬਾਰਾ ਫਿਰ ਫਿਰ ਉਹ ਗੰਦੇ ਬੰਦੇ ਭਾਂ ਜਾਂਦੇ ਆ ਤੇ ਦੋਦਲ ਦਾ ਫੋਨ ਆ ਗਿਆ ਹਾਂਜੀ ਬੀਦੀ ਹੈਲੋ ਵਧੀਆ ਵਧੀਆ ਬੀਦੀ ਵਧੀਆ ਮੈਂ ਸਿਰੇ ਤੁਹਾਨੂੰ ਪੇ ਕਰ ਦੂੰਗਾ ਪੈਸੇ ਸਿਰੇ ਹਾਂ ਹਾਂ ਹੋ ਜਾਣ ਹੋਏ ਕੋਈ ਗੱਲ ਨਹੀਂ ਸਿਰੇ ਪੇ ਹੋ ਜਾਣਗੇ ਸਿਰੇ ਹੋ ਜਾਣਗੇ ਪੇ ਠੀਕ ਇਹ ਦੁੱਧ ਵਾਲਾ ਵੀਰ ਆ ਜਿੱਤੋਂ ਆਪਣਾ ਆਸ਼ਮਾਨ ਵਾਸਤੇ ਦੁੱਧ ਹੁੰਦਾ ਹਰ ਮਹੀਨੇ 14-15 ਹਜ਼ਾਰ ਦਾ ਦੁੱਧ ਹੁੰਦਾ ਵਾ ਸੋ ਹੁਣ ਸੋਚ ਰਹੇ ਆ ਕਿ ਇੰਨੇ ਚ ਹੀ ਆਪਾਂ ਇੱਕ ਗਾਜੀ ਲੱਭ ਕੇ ਤੇ ਬਾਅਦ ਵਿੱਚ ਉਹ ਤੋਂ ਸਬਜ਼ੀ ਦਾ ਕੰਮ ਕਰਾਇਆ ਕਰਾਂਗੇ ਤੇ ਠੀਕ ਹੈ ਜੀ ਸੰਜੀ ਤੇ ਸੋ ਮੈਂ ਇਹ ਕਹਿਣਾ ਚਾਹ ਕੇ ਕਹਿ ਰਿਹਾ ਸੀਗਾ ਵੀ ਹਰ ਕੋਈ ਕੋਈ ਨਾ ਕੋਈ ਵੀਡੀਓ ਪਾਉਂਦਾ ਵਾ ਕੋਈ ਪਰਿਵਾਰਕ ਵੀਡੀਓ ਪਾਉਂਦਾ ਵਾ ਕੋਈ ਡਾਂਸਿੰਗ ਦੇਆਂ ਕੋਈ ਗਾਣਿਆਂ ਦੇ ਵੀਡੀਓ ਪਾਉਂਦਾ ਵਾ ਕੋਈ ਟਰੈਵਲਿੰਗ ਦੇ ਵੀਡੀਓ ਪਾਉਂਦਾ ਤੁਸੀਂ ਸਾਰਿਆਂ ਨੂੰ ਇੰਨਾ ਪਿਆਰ ਦਿੰਦੇ ਜੀ ਹਨਾ ਪਰ ਇਸ ਚੈਨਲ ਤੋਂ ਅਸੀਂ ਸੇਵਾ ਦੀਆਂ ਵੀਡੀਓ ਪਾਉਣੀ ਆਵਾ ਤੇ ਕਿ ਸਾਨੂੰ ਵੀ ਪਿਆਰ ਦੋਗੇ ਕਿਉਂਕਿ ਜੋ ਸਾਨੂੰ ਇਹਦੇ ਤੋਂ ਅਰਨਿੰਗ ਆਊਗੀ ਉਹ ਤੋਂ ਸਗਦੀ ਮੈਂ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਦਾ ਵਾਂ ਕਿ ਉਹ ਸੇਵਾ ਦਾ ਪੈਸਾ ਮੈਂ ਸੇਵਾ ਚ ਲਾਉਂਗਾ ਜੇਕਰ ਕੋਈ ਅਰਨਿੰਗ ਆਊਗੀ ਇਸ ਚੈਨਲ ਤੋਂ ਸਾਨੂੰ ਕੋਈ ਕਮਾਈ ਆਊਗੀ ਉਹ ਅਸੀਂ ਸੇਵਾ ਦੇ ਵਿੱਚ ਹੀ ਲਾਇਆ ਕਰਾਂਗੇ ਕਿਸੇ ਗਰੀਬ ਦੀ ਫੀਸ ਦਾਤੀ ਕਿਸੇ ਦਾ ਵਿਆਹ ਕਰ ਦਿੱਤਾ ਜੇ ਵੀ ਅੱਗੇ ਚੱਲਦਾ ਸੀ ਪਰ ਇਸ ਚੈਨਲ ਤੋਂ ਜਿੰਨੀ ਵੀ ਆਪਾਂ ਨੂੰ ਕਮਾਈ ਆਊਗੀ ਸਾਰੀ ਉਹ ਆਪਾਂ ਸੇਵਾ ਚ ਲਾਵਾਂਗੇ ਇਹ ਤੁਹਾਡੇ ਨਾਲ ਮੈਂ ਵਾਦਾ ਕਰਦਾ ਸੋ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਕਿਉਂਕਿ ਇਹ ਚੈਨਲ ਜਿਹੜਾ ਵਾ ਇਹ ਤਾਂ ਨੀਆ ਦਵਾਵਾਂ ਦੇ ਨਾਲ ਚੱਲਣਾ ਵਾ ਤੇ ਛੇਤੀ ਛੇਤੀ ਇਸ ਵੀਡੀਓ ਨੂੰ ਵੀ ਲਾਈਕ ਕਰਿਓ ਸ਼ੇਅਰ ਕਰਿਓ ਤੇ ਦੱਸਿਓ ਵੀ ਅੱਜ ਦਾ ਵਲੌਗ ਕਿਦਾਂ ਦਾ ਲੱਗਾ ਸੀ ਧੰਨਵਾਦ ਜੀ ਨਾਲੇ ਦੱਸਿਓ ਘਰ ਫਿਰ ਦੇਖ ਕੇ ਕਿਦਾਂ ਦਾ ਲੱਗਾ ਹੈ ਲਾਈਕ ਕਿਤਰਾ ਲਾਈਕ ਵੀ ਕਰਿਓ ਠੀਕ ਹੈ ਜੀ ਓਕੇ ਥੈਂਕ ਯੂ ਧੰਨਵਾਦ ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ